15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ 'ਚ ਇਹਨਾਂ ਨੇ ਟੁਵੱਟਾ ਚਲਾਇਆ ਗਿਆ ਮੈਂ ਇਕੱਲਾ ਸੀਗਾ ਬੱਚੀ ਮੇਰੀ ਕੁੜੀਆ ਘਰ ਸੀ ਉਹਨੇ 껠ਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਟੇ ਦੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਜਟ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜੇ ਪੀ ਰੋਡ ਨੱਥੂ ਵਾਲੇ ਐਪੋਥੈਕਰੀ ਮੈਂ ਕਿਹਾ ਪਿਆਣੀ ਇੱਥੇ ਆਉਣਾ। ਕੱਲ ਨੂੰ ਉਹ ਦੇ ਬੱਲੇ ਵਾਲੇ ਕੀ ਗੇੜ ਨਾਲ ਚੱਲਣਾ। ਕੀ ਗੱਲ ਹੋਈ ਆ ਜੀ? ਕਲਵੰਤ ਸਿੰਘ ਗਲੀ ਸਟੋਰ ਵਾਲੀ ਬਾਬਾ ਦਸਨ ਸਿੰਘ ਜਨਮਸਥਾਨ ਜੀ। ਠੀਕ ਹੈ ਜੀ। ਇਹ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ। ਮੈਂ ਆਪਣੇ ਬਦਰਨ ਸੱਦਿਆ ਸੱਦਨ ਅਪਰੰਤ ਰੋਟੀ ਪਾਣੀ ਛੱਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਇਹਨਾਂ ਕਨਫਰਮ ਨਹੀਂ ਆ ਘਰਦੇ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ 'ਚ ਇਹਨਾਂ ਐ ਟਵੱਟਾ ਚਲਾਇਆ ਗਿਆ ਮੈਂ ਕੱਲਾ ਸੀਗਾ ਬੱਚੀ ਮੇਰੀ ਗੁड़िया ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜਾਏ ਮੇਰਾ ਬੇਟਾ ਵੀ ਘਰ ਨਹੀਂ ਸੀਗਾ ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਿਆ ਸੀ ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲਓ ਸਾਰੀ ਗਲੀ ਤੋਂ ਪੁੱਛ ਲਓ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹ ਨਾਮ ਜਿਹਨੂੰ ਨੇ ਦਲਾਈ ਰਣਜੀਤ ਸਿੰਘ ਜੀ ਕੀ ਲੱਗਦਾ ਬਰਾਦਰ ਹੈ ਮੇਰਾ ਜੀ ਸਪੋਰਟ ਹਿਮਾਪਲ ਬਾ ਪੁਲਸ ਆਈ ਸੀਗੀ ਪੁਲਿਸ ਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ ਉਸ ਮੌਕੇ ਤੇ ਹੁਣ ਦਿਨਾਂ ਨਹੀਂ ਮੈਂ ਕਹਿ ਸਕਦਾ ਉਸ ਟਾਈਮ ਤੇ ਉਹਨਾਂ ਨੇ ਕੁਝ ਨਹੀਂ ਕੀਤਾ ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਦੇਖ ਲਓ ਤੁਸੀਂ ਆ ਵੀ ਦੇਖ ਸਕਦੇ ਠੀਕ ਹੈ ਜੀ ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ ਇਹ ਵੀ ਤੁਸੀਂ ਦੇਖ ਸਕਦੇ ਜੀ ਹੋਰ ਕਿਤੇ ਲੱਗੇ ਗੁੱਜੀਆਂ ਦੋਵੇਂ ਗੋਡਿਆਂ ਦੇ ਤੇਟਾਂ ਮਾਰੀਆਂ ਉਹਨਾਂ ਨੇ ਠੀਕ ਹੈ ਜੀ ਉੱਤੇ ਮੰਗੇ ਕਰਦੇ ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਹੈ ਹਾਂਜੀ ਸਰ ਆਹ ਨੂੰ ਹਾਂਜੀ ਵੀਡੀਓ ਕੋਈ ਸਾਹਮਣੇ ਹੈਗੀ ਹੈ ਉਹ ਸਵੇਰੇ ਤੁਹਾਨੂੰ ਫਿਰ ਗੁਰਦਾਰੇ ਦੇ ਬਾਰੇ ਸਾਰਾ ਹੀ ਅਸਾਂ ਕੀ ਹੈ ਇਹ ਮਾਮਲਾ ਝਗੜੇ ਦਾ ਜੀ ਇਹ ਕਰਵਨ ਸਿੰਘ ਤੇ ਰਜੀਤ ਸਿੰਘ ਦੋਨੋਂ ਭਰਾ ਨੇ ਇਹਨਾਂ ਦਾ ਆਪਸੀ ਥੋੜਾ ਟਕਰਾਅ ਹੋਇਆ ਜੋ ਟਪਟਾ ਗਦੇ ਇਕੱਠੇ ਘੋ ਕੇ ਚਲਾ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਲੈਣ ਸੱਟ ਲੱਗੀ ਸਿਰ 'ਚ ਦੇ ਇਹਨੇ ਜੋ ਰਿਜ਼ਲਟ ਆਇਆ ਕਰ ਵੀ ਕਰਾਂਗੇ ਕੀ ਵਜ੍ਹਾ ਕੀ ਹੈ ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ ਕੋਈ ਉਹ ਵੀ ਹੈ ਸੀਸੀਟੀਵੀ ਆਈ ਸਾਹਮਣੇ ਕੋਈ ਨਹੀਂ ਸੀਸੀਟੀਵੀ ਅਜੇ ਫਿਲਹਾਲ ਨਹੀਂ ਗੁਰਦਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ ਗੁਰਦਰਾ ਸਾਹਿਬ ਚ ਹੈਗੇ ਨੇ ਐਟਵਾਟਾ ਕੋ ਚੱਲਿਆ ਆ ਜੀ ਕੀ ਗੱਲ ਹੋ ਗਈ ਦੇਖੋ ਜੀ ਮੈਡੀਕਲ ਕਰਾ ਰਿਹਾ ਜੇ ਫਿਰ ਜਿਹ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬੰਦਾ ਕਰ ਵੀ ਤਾ ਮੇਰਾ ਨਾਮ ਸਰਬਜੀਤ ਕੋ ਅਸੀ ਕਨਪੁਰ ਕਾਲੇ ਦੇ ਰਾ ਸਰ ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਆ ਸੀ ਤੇ ਮੇਰੇ ਵੱਡਾ ਭਾਜੀ ਜੇਠ ਮੇਰੇ ਆਏ ਹੀ ਅਸੀਂ ਉਹਨਾਂ ਨੂੰ ਬੁਲਾਇਆ ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ ਇਹਨਾਂ ਨੇ ਥੋੜੀ ਦਾਰੂ ਪੀਤੀ ਉਹ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਇਸ ਵਿੱਚ ਉਹਨਾਂ ਨੇ ਇਸ ਗੱਲ ਨੂੰ ਜਿਆਦਾ ਚੁੱਕ ਲਿਆ ਉੱਪਰ ਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ ਤੇ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਇਹ ਸਾਰਿਆਂ ਨੇ ਸਮਝਾ ਬਿਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ ਮੈਂ ਤਾਂ ਮੇਰੀ ਬੇਟੀ ਛੋਟੀ ਤੇ ਮੇਰੇ ਹਸਬੰਡ ਅਸੀਂ ਤਿੰਨੋਂ ਘਰੇ ਸੀਗੇ ਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ ਅਡੇ ਤਾਇਆ ਜੀ ਦਾ ਬੇਟਾ ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ ਤੇ ਅਸੀਂ ਭਾਜੀ ਜਿੰਦਰਾ ਮਾਰ ਲਿਆ ਆਪਣਾ ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ ਤੇ ਚੜ ਗਏ ਤੇ ਸਾਰਿਆਂ ਨੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਸਰ ਮੈਂ ਮੈਂ ਚਾਹੁੰਨੀ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਸਾਡੇ ਘਰ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ ਕਿਉਂਕਿ ਸਾਡਾ ਇੱਕ ਬੱਚਾ ਆ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਸੱਟ ਵੀ ਲੱਗੀ ਹੋਈ ਏ ਸਿਰ 'ਚ ਯਾਰ ਮੇਰੇ ਜੇਠ ਦਾ ਨਾਮ ਹੈ ਖਬਰ ਰਣਜੀਤ ਸਿੰਘ ਤੇ ਮੁੰਡੇ ਦਾ ਨਾਮ ਹੈ ਲਖਵਿੰਦਰ ਸਿੰਘ ਔਰ 15 16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ ਹੈ ਇਟਾਂ ਰੋੜੇ ਚਲਾਏ ਹਾਂਜੀ ਸਰ ਪੁਲਿਸ ਆਈ ਸੀਗੀ ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ ਉਹਨੇ ਚਨਵੇ ਚਲੇ ਗਈ ਸੀ ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਈ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਤੇ ਉਹ ਜਿੰਨਾ ਚਿਰ ਉਹ ਫਿਰ ਆਏ ਆ ਤੇ ਉਹ ਇੱਥੋਂ ਚਲੇ ਗਏ ਸੀ ਹਮਲਾ ਕਰਕੇ ਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਹਨ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਪਰ ਸਰ ਇਹਨਾਂ ਦੇ ਸੱਟ ਲੱਗੀ ਆ ਉਹ ਹੁਣ ਜਿਸ ਤਰ੍ਹਾਂ ਦੁਬਾਰਾ ਫਿਰ ਆ ਗਏ